ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅ, ਮਿਤੀ ਗਿਆਰਾਂ ਸਤੰਬਰ, ਸਮਾਂ ਅ, ਸਵੇਰ ਦੇ ਸਾਢੇ ਗਿਆਰਾਂ ਵਜੇ। ਅ, ਆਪ ਜੀ ਨੂੰ ਇੱਕ ਜ਼- ਜ਼ਰੂਰੀ ਜਾਣਕਾਰੀ ਇਹ ਦੇਣੀ ਹੈ ਕਿ ਡੈਮ ਦਾ ਲੈਵਲ ਘਟ ਰਿਹਾ ਹੈ, ਪਰ ਆਈਐਮਡੀ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਅਗਲੇ ਕੁਝ ਦਿਨ ਹੈਵੀ ਰੇਨ Alert ਆਇਆ ਹੈ। ਤੇ ਇਸ ਵਕਤ ਜਿਹੜਾ ਰੇਨ Alert ਉਹ ਜਿਹੜਾ ਹੈ ਅ, ਜਿਹੜਾ ਅਮ, ਉਹ ਯੂਪੀ ਦੇ ਕੋਲ ਜਿਹੜੇ ਬੱਦਲ ਆ ਚੁੱਕੇ ਨੇ ਤੇ ਉਹ ਇੱਕ ਅੱਧੇ ਦਿਨ ਦੇ ਵਿੱਚ ਪੰਜਾਬ ਤੇ ਹਿਮਾਚਲ ਐਂਟਰ ਕਰਨਗੇ। ਅ, ਇਸ ਨੂੰ ਦੇਖਦੇ ਹੋਏ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਨੂੰ ਜਿਹੜਾ ਹੈ ਬਰਸਾਤ, ਭਾਰੀ ਬਰਸਾਤ ਦੀ ਚੇਤਾਵਨੀ ਉਹਨਾਂ ਵੱਲੋਂ ਜਾਰੀ ਕੀਤੀ ਹੋਈ ਗਈ ਹੈ। ਇਸ ਨੂੰ ਦੇਖਦੇ ਹੋਏ ਅ, ਪੰਜ ਹਜ਼ਾਰ ਕਿਊਸਿਕ ਪਾਣੀ ਅਸੀਂ ਅ, ਜਿਹੜਾ ਹੈ ਬੀਬੀਐਮਬੀ ਡੈਮ 'ਚੋਂ ਹੋਰ ਵਧਾ ਰਹੀ ਹੈ ਡਾਊਨਸਟ੍ਰੀਮ, ਤਾਂ ਕਿ ਜਿਹੜਾ ਲੈਵਲ ਹੋਰ ਘਟ ਸਕੇ ਤੇ ਖੁਦਾ ਨਾ ਖਾਸਤਾ ਅਗਰ ਬਹੁਤ ਜ਼ਿਆਦਾ ਬਰਸਾਤ ਪੈਂਦੀ ਹੈ ਤਾਂ ਆਪਣੇ ਕੋਲ ਜਿਹੜਾ ਹੈ ਆਪਾਂ ਨੂੰ ਕੋਈ ਵੀ ਇਦਾਂ ਦੀ ਅ, ਜਿਹੜਾ ਹੈ ਸਿਚੁਏਸ਼ਨ ਦਾ ਸਾਹਮਣਾ ਨਾ ਕਰਨਾ ਜਿਹਦੇ 'ਚ ਇੱਕਦਮ ਬਹੁਤ ਜ਼ਿਆਦਾ ਪਾਣੀ ਛੱਡਣਾ ਪਵੇ, ਜਿਵੇਂ ਪਹਿਲਾਂ ਪੌਂਗ ਡੈਮ 'ਚ ਹੋਇਆ ਤੇ ਬਾਕੀ ਡੈਮਾਂ ਤੇ ਹੋਇਆ। ਹੁਣ ਤੱਕ ਅਸੀਂ ਭਾਖੜੇ ਦੇ ਉੱਤੇ ਜਿਹੜਾ ਹੈ ਭਾਖੜੇ ਡੈਮ ਤੋਂ ਕੰਟਰੋਲ ਰਿਹਾ, ਪ੍ਰਮਾਤਮਾ ਦੀ ਬਹੁਤ ਕਿਰਪਾ ਰਹੀ ਹੈ। ਤਾਂ ਉਸ ਨੂੰ ਦੇਖਦੇ ਹੋਏ ਪੰਜ ਹਜ਼ਾਰ ਕਿਊਸਿਕ ਪਾਣੀ ਫਿਰ ਵਧਾ ਰਹੇ ਹਾਂ ਤੇ ਇਹ ਪਾਣੀ ਫਿਰ ਜਿਵੇਂ ਪਿਛਲੀ ਵਾਰੀ ਕੰਟਰੋਲਡ ਰਿਲੀਜ਼ਸ ਸੀ, ਇੱਕ ਹਜ਼ਾਰ ਕਿਊਸਿਕ ਹੁਣੀ ਵਧਾਇਆ, ਘੰਟੇ ਕੁ ਤੱਕ ਦੋ ਹਜ਼ਾਰ ਕਿਊਸਿਕ, ਇਹਨੂੰ ਅਗਲੇ ਤਿੰਨ ਚਾਰ ਘੰਟਿਆਂ ਦੇ ਵਿੱਚ ਥੋੜਾ ਥੋੜਾ ਕਰਕੇ ਵਧਾਵਾਂਗੇ। ਇਸ ਨੂੰ ਦੇਖਦੇ ਹੋਏ ਜਿਹੜੇ ਕਿ ਅਸੀਂ ਰਸਤੇ ਰਿਸਟੋਰ ਕੀਤੇ ਉਹਨਾਂ ਦੇ ਹੁਣੀ ਐਡਵਾਂਸ ਕੰਮ ਉੱਥੇ ਬੋਰੀਆਂ ਲਾ ਕੇ, ਤਾਂ ਕਿ ਅ, ਇਸ ਵਾਰੀ ਸਾਡੇ ਬੇਲਿਆਂ ਦਾ ਰਾਹ ਨਾ ਜਿਹੜਾ ਹੈ ਟੁੱਟੇ, ਜਿਹੜੀ ਆਵਾਜਾਈ ਚਲਾਈ ਹੈ ਉਸ ਦੇ ਉੱਤੇ ਵੀ ਦੁਬਾਰਾ ਟੀਮਾਂ ਲਾ ਦਿੱਤੀਆਂ ਤੇ ਪ੍ਰਸ਼ਾਸਨ ਨੂੰ ਵੀ Alert ਕਰ ਦਿੱਤਾ ਹੈ।